ਹਾਂਜੀ, ਬੱਬਲੂ ਨੂੰ ਕੰਵਲ ਵੀਰ ਜੀ ਹੋਣਾ ਦਾ Cameraman ਸਮਝਣ ਵਾਲਿਆਂ ਨੂੰ ਜਵਾਬ ਦਿੱਤਾ ਬੱਬਲੂ ਨੇ। ਪਰ ਬੱਬਲੂ ਇੱਥੇ ਜਵਾਬ ਦਿੰਦਾ ਹੋਇਆ, ਕਮੈਂਟਸ ਦੇ ਰਿਪਲਾਈ ਦਿੰਦਾ ਹੋਇਆ ਭਾਵੁਕ ਹੋ ਗਿਆ ਤੇ ਉਸ ਨੇ ਦੱਸਿਆ ਕਿ ਮੇਰਾ ਇਹੀ ਕੰਮ ਹੈ ਤੇ ਮੇਰੇ ਡੈਡੀ ਜੀ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਨੂੰ ਛੱਡ ਕੇ ਚਲੇ ਗਏ ਸਨ, ਉਸ ਤੋਂ ਬਾਅਦ ਮੈਂ ਹੀ ਇਕੱਲਾ ਕਮਾਉਣ ਵਾਲਾ ਹਾਂ ਤੇ ਮੈਂ ਕੋਈ ਹੋਰ ਕੰਮ ਨਹੀਂ ਕਰਦਾ ਗਾ ਤੇ ਮੇਰਾ ਕੰਮ ਸਿਰਫ ਐਡੀਟਿੰਗ ਕਰਨਾ ਜਾਂ ਵੀਡੀਓਜ਼ ਬਣਾਉਣਾ ਹੀ ਹੈ ਤੇ ਇਸ ਦੇ ਵਿੱਚ ਮੈਨੂੰ ਕੁਝ ਵੀ ਬੁਰਾ ਨਹੀਂ ਲੱਗਦਾ ਗਾ। ਇਹ ਮੇਰੀ ਹੱਥੀਂ ਕਿਰਤ ਹੈ ਤੇ ਮੈਂ ਇਹ ਕਰਨੀ ਛੱਡ ਨਹੀਂ ਸਕਦਾ ਗਾ। ਤੇ ਉਧਰ ਅਮਨ ਵੀ ਇਹ ਬਿਊਟੀ ਪਾਰਲਰ ਦਾ ਕੋਰਸ ਕਰ ਰਹੀ ਹੈ ਤੇ ਉਸਨੇ ਵੀ ਪ੍ਰੀਤ ਤੇ ਸੰਦੀਪ ਦੇ ਮਹਿੰਦੀ ਵਗੈਰਾ ਲਗਾਈ, ਨੇਲ ਆਰਟ ਕੀਤਾ, ਜਿਸ ਦੀ ਬਹੁਤ ਜ਼ਿਆਦਾ ਉਹਨਾਂ ਦੀ ਫੈਮਿਲੀ ਨੇ ਸਿਫਤ ਕੀਤੀ ਤੇ ਕੰਵਲ ਹੋਣਾ ਦੁਆਰਾ ਉਹਨਾਂ ਦਾ ਹੱਕ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਦਿੱਤਾ ਜਾਂਦਾ ਹੈ ਤੇ ਘਰ ਦੇ ਵਿੱਚ ਵੀ ਉਹਨਾਂ ਨੂੰ ਸਾਰੇ ਬੱਚਿਆਂ ਦੇ ਬਰਾਬਰ ਸਮਝਿਆ ਜਾਂਦਾ ਹੈ। ਸੋ ਬੈਡ ਕਮੈਂਟ ਕਰਨ ਵਾਲਿਆਂ ਨੂੰ ਉਹਨਾਂ ਨੇ ਇਹੀ ਰਿਕੁਐਸਟ ਕੀਤੀ ਕਿ ਤੁਸੀਂ ਸਾਡੇ ਵਿੱਚ ਫੁੱਟ ਨਾ ਪਵਾਓ, ਬਲਕਿ ਤੁਸੀਂ ਖੁਸ਼ ਹੋਵੋ ਤੇ ਸਾਡੀ ਸਪੋਰਟ ਕਰੋ ਤਾਂ ਕਿ ਅਸੀਂ ਆਪਣੇ ਘਰ ਦੇ ਮਿਡਲ ਕਲਾਸ ਲੋਕ ਲੋਕ ਹੁੰਦੇ ਆ ਜਿਹੜੇ ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰਦੇ ਹਨ ਤੇ ਸਾਡੀ ਹੈਲਪ ਕਰੋ। ਜੇਕਰ ਤੁਸੀਂ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ, ਬੱਬਲੂ ਨੇ ਦੱਸਿਆ ਕਿ ਮੈਂ ਹੁਣ ਤੱਕ ਇੱਥੋਂ ਤੱਕ ਜਦੋਂ ਜਿੱਥੋਂ ਤੱਕ ਪਹੁੰਚਿਆ ਹਾਂ, ਮੈਂ ਕੰਵਲ ਵੀਰ ਜੀ ਹੋਣਾ ਦੀ ਸਪੋਰਟ ਨਾਲ ਹੀ ਪਹੁੰਚਿਆ ਹਾਂ ਤੇ ਉਹਨਾਂ ਦੀ ਸਪੋਰਟ ਜਿੰਨੀ ਮੈਨੂੰ ਹੋਈ ਹੈ, ਉਨੀ ਕਿਸੇ ਨੇ ਮੈਨੂੰ ਸਪੋਰਟ ਨਹੀਂ ਕੀਤੀ। ਸੋ ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਕਿਸੇ ਨੇ ਵੀ ਨਹੀਂ ਕੀਤੀ ਗੀ ਸਪੋਰਟ। ਹਾਂਜੀ, ਉਸ ਨੇ ਕਿਹਾ ਕਿ ਹਾਂ, ਮੈਂ ਸੱਚੀ Cameraman ਹੀ ਹਾਂ, ਤੁਸੀਂ ਇਹ ਗੱਲ ਹੀ ਸਮਝ ਲਵੋ ਜੇਕਰ ਤੁਹਾਡੇ ਪੱਲੇ ਕੁਝ ਨਹੀਂ ਪੈਂਦਾ ਤਾਂ।